ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤੇ ਸਾਧੂਆਂ ਤੋਂ ਵਾਰੇ-ਵਾਰੇ ਜਾਈਏ ਸੰਗਤੇ ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਕੋਈ ਸੋਚ ਸੋਚ ਮੂੰਹੋਂ ਗੱਲ ਕੱਢ ਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ ਸਾਧੂਆਂ ਦੀ ਮੋੜ ਤਾਂ ਨਾ ਕਲ ਤਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ ਝੁੱਪਦੇ ਹੋਿਆਂ ਨੂੰ ਸਾਧੂ ਦਿੰਦੇ ਤਾਰ ਵੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਦਸਤਾਂਵ ਖਾਉਂਦੇ ਪੁੱਲੀ ਹੋਈ ਲਕਾਈ ਨੂੰ ਏ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਤਪਦੇ ਦਿਲਾਂ ਨੂੰ ਆ ਓ ਤਪਦੇ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਹਰ ਕੋਈ ਨਹੀਂ ਸੰਤਾਂ ਦੀ ਰਮ ਜਾਨਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਨਦਾ ਹਰ ਕੋਈ ਨਹੀਂ ਸੰਤਾਂ ਦਾ ਪਿਆਰ ਮਾਨਦਾ ਸਾਧੂਆਂ ਨੂੰ ਪਉਦਾ ਨਹੀਂ ਦੇਹੰਕਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ ਨੀਵਾ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ ਨੀਵਾ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ ਉਹ ਮੂੰਹ ਮੰਗੀਆਂ ਮਰਦਾ ਪਾਉਂਦਾ ਹੈ ਉਹ ਮੂੰਹ ਮੰਗੀਆਂ ਮਰਦਾ ਪਾਉਂਦਾ ਹੈ ਮਿਲਦੇ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਦੁਨੀਆਂ ਦਾ ਭਲਾ ਸਾਧੂਆਂ ਨੇ ਲੋੜਿਆ ਸਾਧੂਆਂ ਦਾ ਕਿਹ ਰੱਬ ਵੀ ਨਾ ਮੋੜਿਆ ਸਾਧੂਆਂ ਦਾ ਕਿਹ ਰੱਬ ਵੀ ਨਾ ਮੋੜਿਆ ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਦੀ